ਜ਼ਿਲ੍ਹਾ ਫਰੀਦਕੋਟ ਦੇ ਵਿੱਚ ਲੈ ਕੇ ਚੱਲਦੇ ਤੁਹਾਨੂੰ ਸ਼ਹਿਰ ਜੈਤੋ ਤੋਂ ਇਤਿਹਾਸਕ ਮੰਡੀ ਤੋਂ ਰਿਪੋਰਟ Sandeep loomba ਦੀ ਗਰਾਊਂਡ ਜ਼ੀਰੋ ਤੋਂ। ਦੇਖੋ ਜੈਤੋ ਦੇ ਤਾਜ਼ਾ ਹਾਲਾਤ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇੱਕ ਜਿਹੜੇ ਲੰਘਣ ਟੱਪਣ ਵਾਲੇ ਆ ਜੀ, ਬਹੁਤ ਦਿੱਕਤ ਆਉਂਦੀ ਹੈ। ਕੋਈ ਕਿੱਧਰ ਦੀ ਥੜੇ ਤੋਂ ਹੋ ਕੇ ਲੰਘਦਾ, ਕੋਈ ਕਿੱਧਰ ਦੀ ਲੰਘਦਾ, ਕਈ ਪਿੱਛੇ ਮੁੜ ਜਾਂਦੇ ਆ।
ਕਿਉਂਕਿ ਦੁਕਾਨਦਾਰੀ ਨੂੰ ਵੀ
ਬਹੁਤ ਜ਼ਿਆਦਾ ਜੀ, ਬਹੁਤ ਪ੍ਰਭਾਵਿਤ ਆ ਦੁਕਾਨਦਾਰੀ।
ਇੰਨੀ ਗੰਦੀ ਸਮੈਲ, ਗੰਦਗੀ ਦੇ ਵਿੱਚ ਗਾਹਕ ਬਹਿਣਾ ਪਸੰਦ ਨਹੀਂ ਕਰਦਾ।
ਬਿਲਕੁਲ, ਕੋਈ 10 ਰੁਪਏ ਘੱਟ ਵੱਧ ਦੇਣਾ ਪਸੰਦ ਕਰਦਾ, 10 ਕਿਤੇ ਵੱਧ ਦੇ ਦਾਂਗੇ ਪਰ ਉੱਧਰ ਨਹੀਂ ਜਾਣਾ ਕਿਉਂਕਿ ਕਾਰਨ ਇਹੀ ਹੈ।
ਇਹੀ ਕਾਰਨ ਹੈ, ਇੰਨੀ ਗੰਦੀ ਸਮੈਲ,
ਇੰਨੀ ਗੰਦੀ ਸਮੈਲ ਹੈ ਵਿੱਚ ਦੀ, ਗੰਦੇ ਪਾਣੀ ਵਿੱਚ ਦੀ ਲੰਘਣਾ ਬੜਾ ਮੁਸ਼ਕਲ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਜੀ ਇੱਥੇ ਪ੍ਰਸ਼ਾਸਨ ਤੇ ਗੱਲ ਮਾਈਕ?
ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਬੇਨਤੀ ਹੈ ਸਾਡੀ ਤਾਂ ਵੀ ਇਹਦਾ ਜ਼ਰੂਰ ਕੋਈ ਨਾ ਕੋਈ ਹੱਲ ਕਰੋ ਤਾਂ ਕਿ ਇਹ ਸਾਡੇ ਜਿਹੜਾ ਏਰੀਆ ਸਾਰਾ ਕੁਝ ਸਹੀ ਹੋ ਸਕੇ ਤੇ ਦੁਕਾਨਦਾਰੀਆਂ ਵੀ ਸਹੀ ਹੋ ਜਾਣ ਤੇ ਆਉਣ ਜਾਣ ਵਾਲਿਆਂ ਨੂੰ ਵੀ ਕੋਈ ਤਕਲੀਫ ਨਾ ਹੋਵੇ।
ਆਉਣ ਜਾਣ ਵਾਲੇ ਨੂੰ ਵੀ। ਚਲੋ ਆਪਾਂ ਤਾਂ ਆਪਦਾ ਨਿਆਂ ਮੰਗਦੇ ਹਾਂ।
ਹਾਂਜੀ।
ਸਾਡੇ ਕੰਮ 'ਚ ਵੀ ਵਿਘਨ ਪੈ ਰਿਹਾ।
ਹਾਂਜੀ ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਤੁਹਾਡਾ ਵੀ ਧੰਨਵਾਦ ਜੀ।
ਹਾਂਜੀ, ਇੱਕ ਭਰਾ ਜੀ ਹੋਰ ਇੱਥੇ ਦੁਕਾਨਦਾਰ ਨਾਲ ਜੁੜੇ ਆ। ਬਾਈ ਜੀ, ਆਏ ਕਿੰਨੇ ਕੁ ਦਿਨਾਂ ਤੋਂ ਗੰਦਾ ਪਾਣੀ ਦੇਖੋ
ਇਹ ਹੋ ਗਏ 2 ਮਹੀਨੇ ਹੋ ਗਏ ਤਿੰਨ ਜੀ, ਪਾਣੀ ਐਂ ਖੜਾ ਇੱਥੇ, ਰੋਜ਼ ਹੀ ਆ ਜਾਂਦਾ ਸੁਬਾਹ ਹੀ, ਸਾਰੀ ਦਿਹਾੜੀ ਖੜਦਾ ਜੀ।
ਸਾਰੀ ਦਿਹਾੜੀ ਤੇ ਟਾਇਰਾਂ ਨਾਲ ਲੱਗ ਲੱਗ ਕੇ ਗਾਂਹ।
ਹਾਂ, ਗਾਂਹ ਚਾਹੇ ਸਾਰੀਆਂ ਨਾਲੀਆਂ ਭਰੀਆਂ, ਕੋਈ ਇੱਥੇ ਸਫਾਈ ਦਾ ਹੈ ਨਹੀਂ ਪ੍ਰਬੰਧ ਜੀ।
ਅੱਛਾ, ਜਿਵੇਂ ਹੁਣ ਆਪਾਂ ਕਹੀਏ ਪ੍ਰਸ਼ਾਸਨ ਡਸਟਬਿਨਾਂ ਦੀ ਗੱਲ ਕਰਦਾ ਹੈ, ਜਿਵੇਂ ਛੋਟੇ ਛੋਟੇ ਰੇਹੜੀਆਂ ਆ, ਉੱਥੇ ਇੰਨੇ ਕਹਿੰਦਾ ਮੱਛਰ ਪੈਦਾ ਹੁੰਦੇ ਤੇ ਕਰੋੜਾਂ ਮੱਛਰ ਮੈਂ ਇਹਦੇ ਮੋਬਾਈਲ ਦੇ ਵਿੱਚ ਸੇਵ ਕਰਕੇ ਆਇਆ, ਵੀਡੀਓ ਬਣਾ ਕੇ, ਕਰੋੜਾਂ ਮੱਛਰ ਤੁਰੇ ਫਿਰਦੇ, ਇਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਨਹੀਂ, ਇਹ ਬਿਮਾਰੀਆਂ ਸੀਵਰੇਜ ਦਾ ਗੰਦਾ ਪਾਣੀ, ਉਹ ਢੱਕਣ ਨਹੀਂ ਇਹਨਾਂ ਤੋਂ ਬਦਲਿਆ ਗਿਆ ਜੀ, 3 ਮਹੀਨੇ ਢੱਕਣ ਨਹੀਂ ਬਦਲਿਆ, ਉੱਥੋਂ ਹੀ ਲੀਕ ਹੋਈ ਜਾਂਦਾ ਜੀ, ਐਂ ਸੁਬਾਹ ਤੋਂ ਐਂ ਚੱਲੀ ਜਾਂਦਾ ਸਾਰੀ ਦਿਹਾੜੀ।
ਸਰਕਾਰ ਨੂੰ ਦੀਂਦਾ ਨਹੀਂ? ਸਰਕਾਰ ਨੂੰ ਦੀਂਦਾ ਨਹੀਂ? ਇੱਕ ਢੱਕਣ ਨਹੀਂ ਬਦਲਿਆ ਗਿਆ। ਕੁੱਲ ਮਿਲਾ ਕੇ ਸੀਵਰ ਮਹਿਕਮੇ ਨੂੰ ਕੀ ਕਹਿਣਾ ਚਾਹੁੰਦੇ ਤੇ ਆਪਣੇ ਇੱਥੋਂ ਦੀ ਸਰਕਾਰ ਨੂੰ ਵੀ? ਦੇਖੋ ਕਿੰਨਾ ਬੁਰਾ ਹਾਲ ਹੈ।
ਨਹੀਂ, ਇਹ ਤਾਂ ਬਹੁਤ ਵਾਰੀ ਕਿਹਾ ਜੀ, ਆਉਂਦੇ ਨਹੀਂ ਕੋਈ ਜੀ, ਇੱਕ ਵਾਰੀ ਆ ਜਾਂਦੇ ਜੀ, ਅੱਖਾਂ ਠੰਡੀਆਂ ਕਰ ਜਾਂਦੇ, 5-10 ਮਿੰਟ ਲਾ ਜਾਂਦੇ ਜੀ ਤੇ ਫਿਰ ਜਾ ਵੜਦੇ ਬਸ।
ਕੁੱਲ ਮਿਲਾ ਕੇ ਵੀ ਮੁਕੰਮਲ ਤੌਰ ਤੇ ਹੱਲ ਨਹੀਂ ਹੋ ਰਿਹਾ।
ਮੁਕੰਮਲ ਤੌਰ ਤੇ ਨਹੀਂ ਹੋਇਆ ਹਾਲੇ, 3 ਮਹੀਨੇ ਹੋ ਗਏ।
ਠੀਕ ਹੈ ਸਰਦਾਰ ਜੀ, ਬਹੁਤ ਬਹੁਤ ਧੰਨਵਾਦ ਸਾਡਾ ਵੱਡੇ ਵੀਰ ਜੀ, ਤੁਹਾਡੇ ਬਿਆਨ ਦਰਜ ਕਰਨ ਲਈ ਧੰਨਵਾਦ।
ਠੀਕ ਹੈ ਜੀ, ਠੀਕ।
ਓਕੇ। ਹਾਂਜੀ ਵੀਰ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਕੀ ਨਾਮ ਆ ਤੁਹਾਡਾ?
ਮਹਿੰਦਰਪਾਲ।
ਮਹਿੰਦਰਪਾਲ ਜੀ, ਮੈਨੂੰ ਜਾਣਦੇ ਹੋ?
ਹਾਂ ਜੀ।
ਜਾਣਦੇ। ਅੱਛਾ, ਇਹ ਕਿੰਨੇ ਚਿਰ ਤੋਂ ਮਹਿੰਦਰਪਾਲ ਜੀ ਪਾਣੀ ਦੀ ਸਮੱਸਿਆ ਹੈ?
ਹੋ ਗਏ ਬਹੁਤ ਚਿਰ ਹੋ ਗਿਆ ਜੀ, ਪਾਣੀ ਕੋਈ ਹੱਲ ਨਹੀਂ ਹੁੰਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਪਾਣੀ ਦਾ ਹੱਲ ਕਰੋ ਕੋਈ।
ਦੇਖੋ ਜੀ, ਇੱਥੇ ਮੁਲਾਜ਼ਮ ਵੀ, ਸੇਲਜ਼ਮੈਨ ਵੀ ਦੁਖੀ ਆ, ਦੁਕਾਨਦਾਰ ਵੀ ਦੁਖੀ ਆ, ਗਾਹਕ ਤਾਂ ਦੁਖੀ ਹੈਗਾ ਹੀ ਹੈਗਾ।
ਕੱਪੜੇ ਖਰਾਬ ਹੋ ਜਾਂਦੇ ਸਾਰੇ ਦੇ, ਛਿੱਟੇ ਪੈ ਪੈ ਕੇ।
ਕੱਪੜੇ ਖਰਾਬ ਹੁੰਦੇ ਆ। ਅੱਛਾ, ਤਾਂ ਬੱਚੇ ਕਿੰਨੇ ਸਕੂਲ, 5 ਸਕੂਲ ਲੱਗਦੇ ਆ, ਉਹਨਾਂ ਦੀ ਫਿਰ ਡਰੈਸਾਂ ਖਰਾਬ ਹੁੰਦੀਆਂ ਹੋਣਗੀਆਂ?
ਹਾਂ, ਡਰੈਸਾਂ ਖਰਾਬ ਹੋ ਜਾਂਦੀਆਂ।
ਇੱਕ ਵਾਰੀ ਵੀ ਨਹੀਂ ਆਉਂਦੇ ਠੀਕ ਕਰਨ ਤੇ?
ਹਾਂ, ਕੋਈ ਨਹੀਂ ਆਉਂਦਾ ਜੀ।
ਮਾੜਾ ਮੋਟਾ ਕਹਿੰਦੇ ਕਰਕੇ ਜਾਂਦੇ, ਫਿਰ ਚਲੇ ਜਾਂਦੇ ਆ।
ਚਲੇ ਜਾਂਦੇ ਜੀ।
ਚਲੇ ਜਾਂਦੇ। ਹੋਰ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਕੋਈ ਨਹੀਂ, ਬਸ ਆਹ ਹੱਲ ਹੋਇਆ ਤਾਂ ਵਧੀਆ ਜੀ।
ਹੱਲ ਹੋ ਜੇ ਵਧੀਆ ਗੱਲ ਹੈ।
ਹਾਂ ਜੀ।
ਆਹ ਜਿਹੜੀ ਇੰਨੀ ਬਦਬੂ ਆਈ ਜਾਂਦੀ ਹੈ, ਰੁਕ ਜੇ, ਹੈ ਨਾ?
ਬੜੀ ਮੁਸ਼ਕ ਮਾਰਦੇ ਹਾਂ।
ਚਲੋ ਧੰਨਵਾਦ ਬਾਈ ਜੀ, ਧੰਨਵਾਦ ਧੰਨਵਾਦ।
ਧੰਨਵਾਦ ਬਈ।
ਹਾਂਜੀ, GM furniture ਤੇ ਪਹੁੰਚੇ ਆ, ਜਿਨ੍ਹਾਂ ਦੇ ਬਾਰ ਦੇ ਵਿੱਚ ਇਹ ਗੰਦਗੀ ਦਾ ਆਲਮ ਤੁਸੀਂ ਬਾਹਰ ਦੇਖ ਸਕਦੇ ਹੋ। ਦੇਖੋ, ਕਿੰਨਾ ਚਿਰ ਹੋ ਗਿਆ ਇਸ ਸਮੱਸਿਆ ਨੂੰ?
ਫਾਸਟ ਵੇ ਦਾ ਧੰਨਵਾਦ ਜੀ ਤੁਹਾਡਾ ਟੀਮ ਦਾ, ਤੇ ਜਿਹੜਾ ਤੁਸੀਂ ਆਏ ਆ ਸਾਡੇ ਕੋਲ, ਅਸੀਂ ਤਾਂ ਬਹੁਤ ਔਖੇ ਹਾਂ ਜੀ ਇੱਥੇ।
ਹਾਂਜੀ। ਹਾਂਜੀ।
ਹਰ ਰੋਜ਼ ਇੱਥੇ ਪਾਣੀ ਖੜਦਾ ਹੀ ਖੜਦਾ ਜੀ।
ਸੀਵਰੇਜ ਦਾ ਗੰਦਾ ਪਾਣੀ ਖੜ੍ਹਦਾ, ਸਾਥੋਂ ਬੈਠਾ ਨਹੀਂ ਜਾਂਦਾ, ਸਾਡੇ ਗਲ ਖਰਾਬ ਹੋਏ ਪਏ ਆ। ਅਤੇ ਜੇ ਕੋਈ ਬਜ਼ੁਰਗ ਬੰਦਾ ਵੀ ਲੰਘਦਾ, ਉਹ ਡਿੱਗਦੇ ਆ ਵਿੱਚ ਇੱਥੇ।
ਠੀਕ ਹੈ।
ਅਤੇ ਇਹ ਕਾਫੀ ਟਾਈਮ ਤੋਂ ਹੀ ਇੱਥੇ ਖੜ੍ਹ ਰਿਹਾ ਅਤੇ ਜਿੰਨੇ ਵੀ ਪਬਲਿਕ ਜਾ ਰਹੀ ਆ, ਸਾਰੀ ਸਰਕਾਰ ਨੂੰ ਗਾਲਾਂ ਕੱਢ ਕੇ ਜਾ ਰਹੀ ਆ।
ਠੀਕ ਹੈ।
ਇੱਥੋਂ ਦੀ ਐਂ ਨਹੀਂ ਵੀ ਕੋਈ ਹੁਣ ਲੰਘ ਜੂਗਾ, ਸਾਰੇ ਪੈਰ ਡਬੋ ਕੇ ਵਿੱਚ ਪਾਣੀ ਦੇ ਲੰਘਦੇ ਆ। ਇਹ ਬਹੁਤ ਭੈੜੀ ਲੱਗਦੀ ਆ। ਅਸੀਂ ਹੁਣ ਇੱਕ ਦਿਨ ਪ੍ਰਾਪਰਟੀ ਟੈਕਸ ਭਰੀਏ ਤਾਂ ਸਾਨੂੰ ਉਹਦੇ ਜੁਰਮਾਨਾ ਲਾ ਦਿੰਦੇ ਆ। ਅਤੇ ਅਸੀਂ ਰੋਜ਼ ਜਾ ਕੇ ਇਹਨਾਂ ਨੂੰ ਫੋਨ ਕਰਦੇ ਹਾਂ ਵੀ ਸਾਡਾ ਕਰਾਓ, ਮਾੜਾ ਮੋਟਾ ਕਿਤੇ ਕਰਾ ਜਾਂਦੇ ਆ, ਅਗਲੇ ਦਿਨ ਫਿਰ ਪਾਣੀ ਉਨਾ ਹੀ ਖੜ੍ਹਾ ਹੁੰਦਾ ਜੀ। ਇਹ ਬਹੁਤ ਇੱਥੇ ਪਰੇਸ਼ਾਨੀ ਹੋਈ ਪਈ ਹੈ ਸਾਰਿਆਂ ਨੂੰ ਜੀ।
ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ, ਹਨਾ?
ਹਾਂਜੀ,
ਇਹ ਕਿੰਨੇ ਚਿਰ ਤੋਂ ਆਂਦੀ ਹੈ?
ਇਹ ਮੇਰਾ ਖਿਆਲ ਦਾ ਸਾਲ ਹੀ ਹੋ ਗਿਆ ਜੀ।
ਸਾਲ ਹੋ ਗਿਆ। ਤੇ ਤੁਸੀਂ ਕਿਸੇ ਅਫਸਰ ਨੂੰ, ਕਿਸੇ ਮਹਿਕਮੇ ਨੂੰ ਕੋਈ ਲਿਖ ਕੇ ਦਿੱਤਾ ਹੋਵੇ?
ਲਿਖ ਕੇ ਕਿ ਅਸੀਂ ਜਾ ਜਾ ਕੇ ਵੀ ਆਏ ਹਾਂ, ਸਾਰਿਆਂ ਕੋਲੇ ਜਾ ਆਏ, ਸਾਰੇ ਐਮਸੀਆਂ ਕੋਲੇ ਜਾਏ, ਉਹ ਕਹਿੰਦੇ ਸਾਡਾ ਮਹਿਕਮੇ ਦਾ ਨਹੀਂ ਕੰਮ, ਦੂਜੇ ਮਹਿਕਮੇ ਦਾ ਕੰਮ ਆ। ਉਹ ਸਾਨੂੰ ਐਂ ਲਾਰੇ 'ਚ ਰੱਖ ਦਿੰਦੇ ਆ।
ਐਮਸੀ ਕੌਣ ਇੱਧਰ?
ਐਮਸੀ ਸੀਗੇ, ਇੱਕ ਤਾਂ ਤੁਲਸੀ ਸੀਗਾ, ਇੱਕ ਅਸੀਂ ਸਾਰਿਆਂ ਦੇ ਧਿਆਨ 'ਚ ਤਾਂ ਲਿਆਂਦਾ, ਡਾਕਟਰ ਦੇ ਵੀ ਧਿਆਨ 'ਚ ਲਿਆਂਦਾ ਸੀਗਾ।
ਹਾਂ, ਡਾਕਟਰ ਹਰੀਸ਼।
ਹਾਂ, ਹਰੀ ਡਾਕਟਰ ਦੇ।
ਤੇ ਕੀ ਕਹਿੰਦੇ ਆ ਤੁਲਸੀ ਜੀ, ਹਰੀਸ਼ ਸਰ ਕੀ ਕਹਿੰਦੇ ਭਰਾ ਸਾਡੇ ਇਹ ਦੋਨੇ?
ਉਹ ਕਹਿੰਦੇ ਕਰਾ ਜਾਂਦੇ ਆ, ਅਗਲੇ ਦਿਨ ਫੇਰ ਖੜ੍ਹ ਜਾਂਦਾ ਉਹਨਾਂ ਪਾਣੀ।
ਮੁਕੰਮਲ ਪੱਕਾ ਹੱਲ ਨਹੀਂ ਹੋ ਰਿਹਾ, ਇਹੀ ਮਾਰਕੀਟ ਸਾਰੀ ਕਹਿ ਰਹੀ ਹੈ।
ਹਾਂ, ਪੱਕਾ ਨਹੀਂ ਕਰਾ ਰਹੇਗੇ।
ਹਾਂ ਬਾਈ ਜੀ, ਕੀ ਹਾਲ ਹੈ? ਕੀ ਨਾਮ ਆਪਣਾ?
ਮੇਰਾ ਨਾਮ ਰਣਜੀਤ ਹੈ ਜੀ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਸਾਡੀ ਦੁਕਾਨ 'ਤੇ ਆਏ ਤੁਸੀਂ।
ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ ਤੁਹਾਡਾ ਵੀ। ਇਹ ਵੈਸੇ ਤਾਂ ਕਹਿੰਦੇ ਸਮੱਸਿਆ ਨੂੰ ਸਾਲ ਹੋ ਗਿਆ, ਪਰ ਜ਼ਿਆਦਾ 2 ਤੋਂ 3 ਮਹੀਨੇ ਹੋ ਗਏ, ਗੱਲ ਸਹੀ ਹੈ?
ਨਹੀਂ, ਸਾਲ ਤੋਂ ਹੀ ਪ੍ਰੋਬਲਮ ਹੈ ਜੀ। ਪਿਛਲੇ ਸਾਲ ਵੀ ਇਹ ਲੀਕਿੰਗ ਸੇਮ ਸੀਗੀ।
ਤਾਂ ਰੋਜ਼ ਹੀ ਖੜ੍ਹਨ ਲੱਗ ਗਿਆ ਨਾ ਪਾਣੀ, ਡੇਲੀ ਖੜ੍ਹਦਾ।
ਰੋਜ਼ ਖੜਨ ਲੱਗ ਗਿਆ ਪਾਣੀ।
ਸੀਵਰੇਜ ਦਾ ਪਾਣੀ ਵੀਰੇ ਬੈਕ ਆਉਂਦਾ, ਗੰਦਾ ਪਾਣੀ ਆਉਂਦਾ ਇੱਥੋਂ ਸਾਰਾ ਨਾਲੀਆਂ ਦਾ। ਅਤੇ ਸਭ ਤੋਂ ਦਿੱਕਤ ਕੀ ਹੈ ਕਿ ਲੰਘਣ ਟੱਪਣ ਵਾਲਿਆਂ ਨੂੰ ਦਿੱਕਤ ਆ ਕਿ ਉਹ ਵਿਚਾਰੇ ਔਖੇ ਹੁੰਦੇ ਆ।
ਔਖੇ ਹੁੰਦੇ ਆ।
ਦੂਸਰੀ ਗੱਲ ਇਹ ਹੈ ਵੀ ਜਦੋਂ ਇੱਥੇ ਪਾਣੀ ਮੀਂਹ ਪੈਂਦਾ ਤਾਂ ਸਾਡਾ 3 ਦਿਨ ਦੁਕਾਨ ਬੰਦ ਰਹਿੰਦੀ ਹੈ, ਕਿਉਂਕਿ ਸਾਡੇ ਇੱਥੇ ਪਾਣੀ 2.5-2.5 ਫੁੱਟ ਖੜ੍ਹ ਜਾਂਦਾ, ਜਿਹੜੀ ਕਿ ਸਾਨੂੰ ਸਾਡੇ ਵਪਾਰ ਨੂੰ ਇਫੈਕਟ ਆ। ਦੂਜਾ ਸਾਡੀ ਬਿਲਡਿੰਗ ਦੇ ਥੱਲੇ ਪਾਣੀ ਜਾਂਦਾ ਪਿਆ।
20-25 ਸਾਲ ਹੀ ਹੋ ਗਏ ਉਸ ਕੰਮ ਨੂੰ। ਜਿਹੜਾ ਪਾਣੀ ਮੀਂਹ ਦਾ ਖੜ੍ਹਦਾ, ਉਹਨੂੰ ਤਾਂ 20-25 ਸਾਲ ਹੀ ਹੋ ਚੱਲੇ ਆ। ਸਾਡੀ ਬਿਲਡਿੰਗ ਦੇ ਜਿਹੜੇ ਫਰਸ਼ ਆ, ਉਹ ਫੁੱਲ ਕੇ ਤਾਂ ਹੋ ਗਿਆ, ਥੱਲੇ ਪਾਣੀ ਪੈਂਦਾ ਸਾਰੇ ਪਾਸੇ, ਅਤੇ ਸਾਡੀ 3 ਮੰਜ਼ਲੀ ਬਿਲਡਿੰਗ ਆ।
ਠੀਕ ਹੈ।
ਜੇ ਕੱਲ੍ਹ ਨੂੰ ਕੋਈ ਨੁਕਸਾਨ ਹੋਊ ਤਾਂ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਆ, ਅਸੀਂ ਤਾਂ ਕਹਿੰਦੇ ਵੀ ਹੋਵੇ।
ਠੀਕ ਹੈ ਜੀ, ਠੀਕ ਹੈ। ਬਿਲਡਿੰਗ ਨੂੰ ਨੁਕਸਾਨ ਹੋ ਰਿਹਾ ਹੈ। ਪਾਣੀ ਕਹਿੰਦੇ ਜਦੋਂ ਮੀਂਹ ਆਉਂਦਾ, ਲੋਕੀ ਮੀਂਹ ਦੀ ਸੁੱਕ ਕਈ ਵਾਰੀ ਮੰਗਦੇ, ਤੇ ਤੁਸੀਂ ਕੀ ਮੰਗਦੇ ਹੋ ਫਿਰ?
ਜਦ ਬੱਦਲ ਚੜ੍ਹ ਜਾਂਦਾ, ਸਾਨੂੰ ਤਾਂ ਤਾਪ ਚੜ੍ਹ ਜਾਂਦਾ।
ਤਾਪ ਚੜ ਜਾਂਦਾ, ਬੱਦਲ ਹੋ ਜਾਂਦੇ ਵੀ ਲੈ ਵੀ ਮੀਂਹ ਆਊਗਾ।
ਉਹ 2 ਦਿਨ ਸਾਡਾ ਕੰਮ ਬੰਦ ਹੋ ਜਾਂਦਾ ਬਿਲਕੁਲ, ਤੇ ਅਸੀਂ ਘਰੇ ਬੈਠੇ ਹੁੰਦੇ ਹਾਂ, ਜਿਹਨੂੰ ਮਰਜ਼ੀ ਪੁੱਛ ਲਓ।
ਕੰਮ ਬੰਦ ਹੋਣਾ ਹੀ ਹੈ ਤੇ ਪਾਣੀ 3-3 ਫੁੱਟ ਖੜ ਜਾਂਦਾ, ਗਾਹਕ ਕਿੱਧਰ ਦੀ ਆਊਗਾ?
ਸਾਨੂੰ ਆਪ ਨੂੰ ਨਿਕਲਣਾ ਔਖਾ ਹੋ ਜਾਂਦਾ ਇੱਥੋਂ।
ਠੀਕ ਹੈ,
2 ਦਿਨ ਦੁਕਾਨਾਂ ਬੰਦ ਰਹਿੰਦੀਆਂ ਸਾਡੀਆਂ, 2 ਦਿਨ ਦੁਕਾਨਾਂ, ਸਾਰਾ ਬਾਜ਼ਾਰ ਬੰਦ ਰਹਿੰਦਾ, ਸ਼ਟਰ ਥੱਲੇ,
ਔਰ ਬਹੁਤ ਵਾਰੀ।
ਸਾਰਾ ਬਾਜ਼ਾਰ ਹੀ ਬੰਦ ਰਹਿੰਦਾ ਹੈ।
ਸ਼ਟਰ ਉਦੋਂ ਹੀ ਥੱਲੇ ਹੋ ਜਾਂਦੇ ਜਦੋਂ ਮੀਂਹ ਪੈ ਜਾਂਦਾ।
ਐਮਐਲਏ ਸਾਹਿਬ ਨੂੰ ਤੇ ਇੱਥੋਂ ਦੇ ਸੀਵਰ ਬੋਰਡ ਨੂੰ, ਨਗਰ ਕੌਂਸਲ ਨੂੰ ਕੀ ਕਹਿਣਾ ਚਾਹੁੰਦੇ, ਦੱਸੋ ਜੀ ਖੁੱਲ੍ਹ ਕੇ।
ਹਾਂ, ਹਾਂਜੀ, ਅਸੀਂ ਤਾਂ ਕਹਿੰਦੇ ਵੀ ਸਾਡਾ ਧਿਆਨ ਕਰਕੇ ਜਾਂ ਛੇਤੀ ਤੋਂ ਛੇਤੀ ਸੜਕ ਨੂੰ ਸਹੀ ਕੀਤਾ ਜਾਵੇ, ਸੀਵਰੇਜ ਦਾ ਜੋ ਪਾਣੀ ਇੱਥੇ ਖੜ੍ਹਦਾ ਉਹ ਬਿਲਕੁਲ ਨਾ ਇੱਥੇ ਖੜ੍ਹੇ।
ਉਹ ਦੂਜੇ ਦੁਕਾਨਦਾਰ ਕਹਿ ਰਹੇ ਇਹਨਾਂ ਤੋਂ ਢੱਕਣ ਤੱਕ ਨਹੀਂ ਬਦਲਿਆ ਗਿਆ।
ਢੱਕਣ ਤਾਂ ਇਹਨਾਂ ਬਦਲਿਆ ਨਹੀਂ ਗਿਆ ਗਾ। ਸਾਡਾ ਤਾਂ ਦਿਲ ਕਰਦਾ ਵੀ ਇਹ 'ਚ ਮਿੱਟੀ, ਹਾਂ, ਅਤੇ ਸਾਡਾ ਤਾਂ ਹੁਣ ਦਿਲ ਐਂ ਕਰਨ ਲੱਗ ਗਿਆ ਵੀ ਆਹ ਜਿਹੜਾ ਇੱਥੇ ਸੀਵਰੇਜ ਦਾ ਢੱਕਣ ਆ, ਇਹ ਬਸ ਚੱਕ ਕੇ ਇਹਦੇ 'ਚ ਮਿੱਟੀ ਦੀ ਟਰਾਲੀ ਪਾ ਦਈਏ, ਲੋੜ ਹੀ ਨਾ ਪਵੇ ਵੀ ਸੀਵਰੇਜ ਦੀ ਸਾਨੂੰ।
ਪਿਛਲਾ ਢੱਕਣ ਵੀ ਅਸੀਂ ਬਦਲਾਇਆ, ਤੁਹਾਡੇ ਪਤਾ ਹੋਊਗਾ।
ਸਾਡਾ ਇੰਨਾ, ਹਾਂ, ਵੀ ਸੀਵਰੇਜ ਬੰਦ ਕਰ, ਸਾਡਾ ਤਾਂ ਇੰਨਾ ਦੁਖੀ ਹੋਇਆ ਪਿਆ ਮਨ।
ਲੋੜ ਹੀ ਨਾ ਪਵੇ, ਸੀਵਰ ਹੀ ਬੰਦ ਕਰ ਦਈਏ। ਦੁਖੀ ਮਨ ਹੋ ਗਿਆ, ਮਨ ਦੁਖੀ ਨਾਲੇ ਬਿਆਨ ਦੇ ਰਹੇ ਹੋ।
ਹਾਂ, ਕੱਲ੍ਹ ਹੁਣ ਗਣੇਸ਼ ਮਹਾਰਾਜ ਦੀ ਝਾਕੀ ਸੀ ਜਾਂਦੇ ਵਿਸਰਜਨ ਡੇ ਸੀਗਾ, ਸਾਰੀ ਸੰਗਤ ਐਡਾ ਐਡਾ ਪਾਣੀ ਖੜਾ ਸੀ ਇੱਥੇ ਗੰਦਾ, ਉਹਦੇ ਵਿੱਚ ਦੀ ਗਈ ਹੈ ਸਾਰੀ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ। ਗੰਦੇ ਪਾਣੀ ਵਿੱਚ ਦੀ ਸੰਗਤ ਗਈ ਹੈ।
ਉਹ ਕਿੰਨੇ ਸ਼ਰਧਾ ਨਾਲ ਲੈ ਕੇ ਆਏ ਆ ਤੇ ਕਿੱਥੋਂ ਦੀ ਲੰਘਣਾ ਪਿਆ ਉਹਨਾਂ ਨੂੰ।
ਦੇਖੋ ਦੋਸਤੋ, ਕਿੰਨੀ ਇਹ ਗੱਲ ਇਹ ਗੰਭੀਰ ਹੈ ਗੱਲ, ਇਹਨੂੰ ਛੋਟੀ ਗੱਲ ਨਾ ਲਓ ਕਿ ਸੰਗਤ ਵਿਚਾਰੀ ਧਰਮ ਤੇ ਆਪਣਾ, ਚਲੋ ਕੱਲ ਵਿਸਰਜਨ ਡੇ ਸੀ ਗੁਰੂ ਮਹਾਰਾਜ ਦਾ, ਗਣਪਤੀ ਮਹਾਰਾਜ ਦਾ, ਤੇ ਸਾਰੀ ਸੰਗਤ ਗੰਦੇ ਪਾਣੀ ਵਿੱਚ ਦੀ ਗਈ ਹੈ।
ਬਿਲਕੁਲ ਇਹ ਬਿਲਕੁਲ, ਸਾਨੂੰ ਬਹੁਤ ਜਿਹੜੇ ਹੁਣ ਕੋਈ ਬਜ਼ੁਰਗ ਲੰਘਦੇ ਆ ਤੇ ਉਹ ਡਿੱਗਦੇ ਡਿੱਗਦੇ ਮਸਾਂ ਬਚਦੇ ਆ।
ਮਜਬੂਰੀ 'ਚ। ਮਸਾਂ ਬਚਦੇ।
ਤੇ ਉਹਨਾਂ ਦੇ ਸਾਨੂੰ ਬੜਾ ਤਰਸ ਆਉਂਦਾ ਵੀ ਅਸੀਂ ਇਹਨੂੰ ਟਪਾ ਕੇ ਆਈਏ, ਪਰ ਉਹ ਪਾਣੀ ਇੰਨਾ ਖੜਾ ਹੁੰਦਾ, ਕਿਹਨੂੰ ਕਿਹਨੂੰ ਟਪਾਵਾਂਗੇ।
ਹੋਰ ਕੋਈ ਗੱਲ ਕਹਿਣਾ ਚਾਹੁੰਦੇ ਜੀ?
ਬਸ ਜੀ, ਇਹੀ ਸਾਡਾ ਹੱਲ ਕੀਤਾ ਜਾਵੇ ਜਲਦੀ ਤੋਂ ਜਲਦੀ।
ਠੀਕ ਹੈ ਬਾਈ, ਧੰਨਵਾਦ ਜੀ, ਧੰਨਵਾਦ।